ਅੱਜ ਅਸੀਂ ਦਿੱਲੀ ਨੂੰ ਜਾ ਰਹੇ ਹਾਂ, ਕਿਉਂਕਿ ਅੱਜ ਦਾ ਲੰਗਰ ਅਸੀਂ ਦਿੱਲੀ ਛਕਣਾ ਹੈ। ਹਜੇ ਵੀ ਕੁਛ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਉਹ ਵੀ ਸਾਡੇ ਨੌਜਵਾਨ ਨੇ ਕਿਹੜੇ ਡਿਊਟੀਆਂ ਤੇ ਖੜੇ ਨੇ। ਅਸੀਂ ਵੱਖੋ ਵੱਖਰੀਆਂ ਅਸੀਂ ਸ਼ਾਂਤੀਮਈ ਨਾਲ ਟੱਪਣਾ ਚਾਹੁੰਦੇ ਹਾਂ।
ਸ਼ਾ- ਸ਼ਾਂਤਮਈ ਢੰਗ ਦੇ ਨਾਲ ਜਾਵਾਂਗੇ, ਜ਼ਰੂਰ ਜਾਵਾਂਗੇ, ਦਿੱਲੀ ਜ਼ਰੂਰ ਪਹੁੰਚਾਂਗੇ, ਸ਼ਾਂਤਮਈ ਢੰਗ ਨਾਲ ਪਹੁੰਚਾਂਗੇ।
ਅ, ਅੱਜ ਜੋ ਆ ਕਿਸਾਨਾਂ ਵੱਲੋਂ ਖਾਸ ਤੌਰ ਦੇ ਉੱਤੇ ਜੋ ਆ ਅ, ਦਿੱਲੀ ਜਾਣ ਦੀ ਜਿਹੜੀ ਇੱਕ ਕਾਲ ਦੇ ਦਿੱਤੀ ਗਈ ਸੀਗੀ। ਅ, ਉੱਥੇ ਹੀ ਕਿਤੇ ਸ਼ੰਭੂ ਬਾਰਡਰ ਦੀ ਗੱਲ ਕਰੀਏ ਤਾਂ ਉੱਥੇ ਵੀ ਜੋ ਕਿਸਾਨਾਂ ਵੱਲੋਂ ਪੂਰੀ ਜੋ ਤਿਆਰੀ ਆਪਣੀ ਕਰ ਲਿੱਤੀ ਗਈ ਆ। ਤੇ ਦੂਜੇ ਤਰਫਾ ਖਨੌਰੀ ਬਾਰਡਰ ਦੇ ਉੱਤੇ ਆਪਾਂ ਖੜੇ ਆ, ਤੁਸੀਂ ਵੇਖ ਸਕਦੇ ਹੋ ਕਿ ਫੋਰਸ ਵੱਲੋਂ ਅ, ਪਰਲੇ ਬੰਨੇ ਅ, ਜੋ ਆ ਪੂਰੀ ਪੁ- ਅ, ਪੁਖਤਾ ਜਿਹੜੀ ਆ ਤਿਆਰੀ ਕਰ ਲਿੱਤੀ ਗਈ ਆ। ਤਾਂ ਤਸਵੀਰਾਂ ਅ, ਜਿੱਥੇ ਤੁਹਾਡੇ ਨਾਲ ਕਿਸਾਨਾਂ ਦੀਆਂ ਵੀ ਸਾਂਝੀਆਂ ਕੀਤੀਆਂ ਤਾਂ ਉਹਨਾਂ ਦੇ ਨਾਲ ਨਾਲ ਫੋਰਸ ਦੀਆਂ ਵੀ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਅ, ਜੋ ਪੁਖਤਾ ਪ੍ਰਬੰਧ ਹੈਗੇ ਨੇ ਫੋਰਸ ਵੱਲੋਂ ਵੀ, ਕਿਉਂਕਿ ਜਿੱਥੇ ਅ, ਜੋ ਸਰਕਾਰਾਂ ਦੀ ਗੱਲ ਕਰ ਲਈਏ ਤਾਂ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ ਤਾਂ ਡੀਜੀਪੀ ਹਰਿਆਣਾ ਵੱਲੋਂ ਵੀ ਇੱਕ ਡੀਜੀਪੀ ਪੰਜਾਬ ਨੂੰ ਅ, ਜੋ ਅਸੀਂ ਕਹਿ ਸਕਦੇ ਹਾਂ ਕਿ ਪ੍ਰੈਸ ਨੋਟ ਵੀ ਜਾਰੀ ਕੀਤਾ ਗਿਆ ਉਹਨਾਂ ਵੱਲੋਂ ਕਿ ਅ, ਜੋ ਮੀਡੀਆ ਅਧਿਕਾਰੀ ਵੀ ਹੈਗੇ ਨੇ, ਮੀਡੀਆ ਪਰਸਨਸ ਵੀ ਹੈਗੇ ਨੇ, ਉਹ ਵੀ ਘੱਟ ਤੋਂ ਘੱਟ ਇੱਕ ਕਿਲੋਮੀਟਰ ਦੀ ਦੂਰੀ ਬਣਾ ਕੇ ਰੱਖਣ। ਤਾਂ ਅ, ਦੂਜੇ ਤਰਫਾ ਜੇ ਗੱਲ ਕਰ ਲਈਏ ਤਾਂ ਅ, ਜੋ ਹਾਈ ਕੋਰਟ ਦੀ ਅ, ਅਪੀਲ ਦੇ ਉੱਤੇ ਜੋ ਅੱਜ ਬਲਦੇਵ ਸਿੰਘ ਸਿਰਸਾ ਹੋਣਾ ਵੱਲੋਂ ਵੀ ਇੱਕ ਗੱਲ ਕੀਤੀ ਗਈ ਹੈ, ਜਿਸ ਦੇ ਵਿੱਚ ਖਾਸ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਜੇਕਰ ਅ, ਜੋ ਅ, ਸਰਕਾਰਾਂ ਨੇ, ਜੋ ਹਰਿਆਣੇ ਦਾ ਪ੍ਰਸ਼ਾਸਨ ਹੈ ਅ, ਜਾਂ ਦਿੱਲੀ ਦਾ ਪ੍ਰਸ਼ਾਸਨ ਹੈ, ਅ, ਸਾਨੂੰ ਅਗਰ ਸ਼ਾਂਤਮਈ ਢੰਗ ਦੇ ਨਾਲ ਅ, ਜੋ ਦਿੱਲੀ ਲੈ ਕੇ ਜਾਏਗਾ ਤਾਂ ਅਸੀਂ ਜਾਣ ਨੂੰ ਤਿਆਰ ਆ, ਅਸੀਂ ਆਪਣੇ ਜਿਹੜੇ ਸਾਧਨ ਨੇ, ਟਰੈਕਟਰ ਟਰਾਲੀਆਂ ਨੇ, ਇੱਥੇ ਛੱਡਣ ਨੂੰ ਤਿਆਰ ਆ। ਤਾਂ ਉੱਥੇ ਹੀ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਖਨੌਰੀ ਬਾਰਡਰ ਦੀਆਂ ਸਾਂਝੀਆਂ ਕਰ ਰਹੇ ਹਾਂ। ਫੋਰਸ ਵੱਲੋਂ ਵੀ ਜਿਹੜੀ ਆ ਪੁਖਤਾ ਤਿਆਰੀ ਕਰ ਲਿੱਤੀ ਗਈ ਆ। ਤਾਂ ਉੱਥੇ ਹੀ ਅ, ਕਿਸਾਨਾਂ ਦੀ ਗੱਲ ਕਰ ਲਈਏ ਤਾਂ ਕਿਸਾਨਾਂ ਵੱਲੋਂ ਵੀ ਜਿਹੜੀ ਅ, ਪੁਖਤਾ ਤਿਆਰੀ ਜੋ ਹੈ ਆਪਣੇ ਵੱਲੋਂ ਵੀ ਕਰ ਲਿੱਤੀ ਗਈ ਆ। ਤਾਂ ਇਹ ਜੋ ਖਾਸ ਤਸਵੀਰਾਂ ਇਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਖਨੌਰੀ ਬਾਰਡਰ ਤੋਂ, ਤੇ ਸਾਡੇ ਨਾਲ ਕੁਝ ਜੀ ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਜੋ ਅ, ਅਧਿਕਾਰੀ ਨੇ ਉਹਨਾਂ ਵੱਲੋਂ ਖਾਸ ਤੌਰ ਤੇ ਕਿਹਾ ਗਿਆ ਕਿ ਇਹ ਜੋ ਮੀਡੀਆ ਕਰਮੀ ਨੇ ਉਹ ਥੋੜੀ ਦੂਰੀ ਬਣਾ ਕੇ ਰੱਖਣ। ਤਾਂ ਇਹ ਤਸਵੀਰਾਂ ਖਾਸ ਤੌਰ ਤੇ ਸਾਂਝੀਆਂ ਕਰ ਰਹੇ ਹਾਂ ਤੇ ਸਾਡੇ ਨਾਲ ਇੱਥੇ ਜੋ ਸਿੰਘ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਤਾਂ ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ, ਤਾਂ ਅ, ਜਿਸ ਤਰੀਕੇ ਦੇ ਨਾਲ ਸਰਕਾਰਾਂ ਦਾ ਰਵੱਈਆ ਵੇਖਿਆ ਗਿਆ ਹਰਿਆਣਾ ਸਰਕਾਰ ਦਾ, ਤਾਂ ਕਿਵੇਂ ਦੀ ਤਿਆਰੀ, ਅੱਜ ਕਾਲ ਵੀ ਜਿਹੜੀ ਦਿੱਤੀ ਗਈ ਹੈ?
ਅਸੀਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ, ਜੋ ਸਾਡੀਆਂ ਮੰਗਾਂ ਤੀਆਂ, ਰੋਜ਼ ਮੀਟਿੰਗਾਂ ਹੁੰਦੀਆਂ ਤੇ ਸਰਕਾਰਾਂ ਦੇ ਨਾਲ, ਵੱਖੋ ਵੱਖਰੇ ਲੀਡਰਾਂ ਦੇ ਨਾਲ, ਸਾਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ ਅੱਜ ਵੀ ਕੱਲ ਨੂੰ ਸ਼ਾਂਤੀਮਈ ਨਾਲ ਤੁਹਾਨੂੰ ਦਿੱਲੀ ਟਪਾਵਾਂਗੇ। ਅੱਜ ਕਿਹੜੇ ਕਿਸਾਨ ਵੀਰ, ਸਿੱਖ ਕੌਮ, ਹੋਰ ਵੀ ਹਰਿਆਣਾ ਭਾਈਚਾਰਾ, ਅੱਜ ਅਸੀਂ ਦਿੱਲੀ ਨੂੰ ਜਾ ਰਹੇ ਹਾਂ, ਕਿਉਂਕਿ ਅੱਜ ਦਾ ਲੰਗਰ ਅਸੀਂ ਦਿੱਲੀ ਛਕਣਾ ਹੈ। ਅਸੀਂ ਭਾਈਚਾਰੇ ਦੇ ਨਾਲ ਜਾਂ ਸਿੱਖ ਕੌਮ ਦੀ ਸਹਿਮਤੀ ਨਾਲ ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ, ਹਜੇ ਵੀ ਕੁਛ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਉਹ ਵੀ ਸਾਡੇ ਨੌਜਵਾਨ ਨੇ ਕਿਹੜੇ ਡਿਊਟੀਆਂ ਤੇ ਖੜੇ ਨੇ। ਅਸੀਂ ਵੱਖੋ ਵੱਖਰੀਆਂ ਅਸੀਂ ਸ਼ਾਂਤੀਮਈ ਨਾਲ ਟੱਪਣਾ ਚਾਹੁੰਦੇ ਹਾਂ। ਜੇ ਕੋਈ ਕਾਰਵਾਈ ਕਰਨਗੇ ਤਾਂ ਸਾਡੇ ਕੌਮ ਦੀ ਸਿੱਖੀ ਲਈ ਜੇ ਦੋ ਨੌਜਵਾਨਾਂ ਦਾ ਨੁਕਸਾਨ ਹੁੰਦਾ ਹੈ, ਇਹ ਕੌਮ ਦਾ ਨੁਕਸਾਨ ਹੁੰਦਾ ਹੈ, ਸਾਡੇ ਸਿੱਖਾਂ ਦਾ, ਜਾਂ ਸਾਡੇ ਇਹ ਸਰਕਾਰ ਜ਼ਿੰਮੇਦਾਰ ਹੈ।
ਜੀ, ਤਾਂ ਇਸ ਦੇ ਨਾਲ ਖਾਸ ਤੌਰ ਉੱਤੇ ਜੇ ਵੇਖਿਆ ਜਾਵੇ ਤਾਂ ਜਿਹੜੀ ਤਿਆਰੀ ਜੋ ਪ੍ਰਸ਼ਾਸਨ ਵੱਲੋਂ ਉਧਰੋਂ ਵੀ ਕੀਤੀ ਗਈ ਹੈ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੋ ਵੀ ਕਿਸਾਨ ਹੈਗੇ ਨੇ, ਜੇ ਤੇ ਸ਼ਾਂਤੀਮਈ ਢੰਗ ਨਾਲ ਆਉਂਦੇ ਨੇ ਤਾਂ ਉਹਨਾਂ ਨੂੰ ਲੈ ਕੇ ਵੀ ਜਾਇਆ ਜਾਏਗਾ। ਤੇ ਜੋ ਬਲਦੇਵ ਸਿੰਘ ਸਿਰਸਾ ਨੇ, ਉਹਨਾਂ ਵੱਲੋਂ ਵੀ ਖਾਸ ਤੌਰ ਤੇ ਅਪੀਲ ਕੀਤੀ ਗਈ ਹੈ, ਜੇਕਰ ਸਰਕਾਰ ਸਾਨੂੰ ਸ਼ਾਂਤਮਈ ਢੰਗ ਨਾਲ ਦਿੱਲੀ ਲੈ ਕੇ ਜਾਂਦੀ ਆ, ਉੱਥੇ ਸਾਨੂੰ ਸਾਰੀ ਸੁਵਿਧਾ ਜੋ ਪ੍ਰਦਾਨ ਕਰਦੀ ਆ, ਉੱਥੇ ਦਿੰਦੀ ਆ ਸਾਰੀ ਸੁਵਿਧਾ, ਤੇ ਅਸੀਂ ਸ਼ਾਂਤਮਈ ਢੰਗ ਨਾਲ ਜਾਣ ਨੂੰ ਤਿਆਰ ਆ, ਪਰ ਟਰੈਕਟਰ ਟਰਾਲੀਆਂ ਵੱਲੋਂ ਉਹਨਾਂ ਵੱਲੋਂ ਖਾਸ ਤੌਰ ਤੇ ਮਨਾਹੀ ਕੀਤੀ ਗਈ ਹੈ।
ਟਰੈਕਟਰ ਟਰਾਲੀਆਂ ਬਿਨਾਂ ਸਾਡਾ ਜੀ ਉੱਥੇ ਰਹਿਣ ਤੋਂ ਬਿਨਾਂ ਉੱਥੇ ਟਾਈਮ ਪਾਸ ਨਹੀਂ ਹੁੰਦਾ। ਟਰਾਲੇ ਟਰੈਕਟਰ ਟਰਾਲੀਆਂ ਸਾਨੂੰ ਜ਼ਰੂਰੀ ਲਿਜਾਣੀਆਂ ਪੈਣਗੀਆਂ। ਉਹਦੇ ਰਿਹਾਇਸ਼ ਰਿਹਾਇਸ਼ ਨਹੀਂ ਹੋ ਸਕਦੀ ਉੱਥੇ। ਮੀਂਹ ਪੈਂਦਾ, ਧੁੰਦ ਪੈਂਦੀ, ਕਣੀਆਂ ਪੈਂਦੀਆਂ, ਰਿਹਾਇਸ਼ ਜ਼ਰੂਰੀ ਹੈ।
ਪਰ ਇਸ ਦੇ ਨਾਲ ਜਿਸ ਤਰੀਕੇ ਨਾਲ ਉਹਨਾਂ ਵੱਲੋਂ ਵੀ ਤਿਆਰੀ ਕੀਤੀ ਗਈ ਆ, ਅੱਜ ਕਾਫੀ ਜੋ ਸਖਤ ਆਰਡਰ ਜੋ ਉਹਨਾਂ ਵੱਲੋਂ ਵੀ ਕੱਢੇ ਗਏ ਨੇ ਕਿ ਜਿਹੜੇ ਕਿਸਾਨ ਨੇ, ਕਿਉਂਕਿ ਜੋ ਮੀਡੀਆ ਨੂੰ ਵੀ ਘੱਟ ਤੋਂ ਘੱਟ ਇੱਕ ਕਿਲੋਮੀਟਰ ਦੀ ਦੂਰੀ ਬਣਾਏ ਰੱਖਣ ਦਾ ਜੋ ਆ ਉਹਨਾਂ ਵੱਲੋਂ ਕਹਿ ਦਿੱਤਾ ਗਿਆ।
ਅਸੀਂ ਸ਼ਾਂਤਮਈ ਢੰਗ ਦੇ ਨਾਲ ਜਾਵਾਂਗੇ, ਜ਼ਰੂਰ ਜਾਵਾਂਗੇ, ਦਿੱਲੀ ਜ਼ਰੂਰ ਪਹੁੰਚਾਂਗੇ, ਸ਼ਾਂਤਮਈ ਢੰਗ ਨਾਲ ਪਹੁੰਚਾਂਗੇ।
ਪਰ ਜਿਸ ਤਰੀਕੇ ਦੇ ਨਾਲ ਤਸ਼ੱਦਦ ਪਿਛਲੇ ਇੰਨੇ ਦਿਨਾਂ ਤੋਂ ਚੱਲ ਰਿਹਾ, ਕਿਵੇਂ ਵੇਖਦੇ ਹੋ?
ਉਹਦੇ ਦੇ ਕਿਸਾਨ ਇਹਨਾਂ ਵਾਸਤੇ, ਗਵਰਨਮੈਂਟ ਵਾਸਤੇ ਬਹੁਤ ਮਾੜੀ ਗੱਲ, ਤਾਂ ਨਹੀਂ ਕਰਨਾ ਚਾਹੀਦਾ। ਹਰੇਕ ਨੂੰ ਹੱਕ ਆ ਉਹਦਾ ਪ੍ਰੋਟੈਸਟ ਕਰਨ ਦਾ ਜੀ, ਆਪਦਾ ਮੰਗਾਂ ਮੰਗਣ ਦਾ ਹਰੇਕ ਨੂੰ ਹੱਕ ਆ ਉਹਦਾ।
ਅਸੀਂ ਲਾਗੂ ਟੈਕਸ ਭਰਦੇ ਹਾਂ, ਸੜਕਾਂ ਦਾ ਵੀ ਭਰਦੇ ਹਾਂ, ਜੋ ਵੀ ਕਿਸਾਨੀ ਟੈਕਸ ਹੈ ਉਹ ਵੀ ਭਰਦੇ ਹਾਂ।
ਹਾਂਜੀ।
ਜੋ ਲਾਗ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ, ਉਹ ਵੀ ਸਾਡੇ ਮੁਲਾਜ਼ਮ ਵੀਰ ਨੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡੇ ਕਿਹੜੇ ਕਾਲੇ ਕਾਨੂੰਨ, ਨਵੇਂ ਕਾਨੂੰਨ ਤੋਰਨਾ ਚਾਹੁੰਦੀ ਹੈ ਇਹ ਸਰਕਾਰ, ਮੋਦੀ ਸਰਕਾਰ, ਅਸੀਂ ਇਹ ਕਾਲੇ ਕਾਨੂੰਨਾਂ ਤੇ ਅਸੀਂ ਰੱਦ ਕਰਾਉਣਾ ਚਾਹੁੰਦੇ ਹਾਂ। ਸਾਡੀ ਕੋਈ ਹੋਰ ਮੰਗ ਨਹੀਂ।
ਅਸੀਂ ਕਹਿਣਾ ਚਾਹੁੰਦੇ ਹਾਂ ਮੋਦੀ ਸਰਕਾਰ ਨੂੰ ਵੀ ਸ਼ਾਂਤੀਮਈ ਅਸੀਂ ਲੰਘਣਾ ਚਾਹੁੰਦੇ ਹਾਂ। ਕੋਈ ਨੌਜਵਾਨਾਂ ਤੇ ਕੋਈ ਅੱਤਵਾਦੀ ਨਹੀਂ, ਅਸੀਂ ਕੋਈ ਨਾਮ ਜਪਣ ਵਾਲੀਆਂ ਰੂਹਾਂ ਨੇ, ਕੋਈ ਕਿਸਾਨ ਭਰਾ ਕਹੀ ਚਲਾਉਣ ਵਾਲੇ ਨੇ, ਕੋਈ ਟਰੈਕਟਰ ਇਸ ਵਾਸਤੇ ਲੰਘਾਉਣਾ ਚਾਹੁੰਦੇ ਆ ਕਿ ਟਰੈਲੀਆਂ ਲੈ ਕੇ ਆਉਣੇ ਆ ਇਹ, ਕਿਉਂਕਿ ਬਾਰਿਸ਼ ਪਈ ਆ ਦੋ ਦਿਨ, ਸਾਡੇ ਧੁੰਦ ਪੈਂਦੀ ਹੈ, ਇਹ ਠੰਡ ਕੋਈ ਨੁਕਸਾਨ ਕਰਨ ਵਾਸਤੇ ਟਰੈਲੀਆਂ ਨਹੀਂ ਆਉਂਦੀਆਂ। ਅਸੀਂ ਇਹ ਕਹਿਣਾ ਚਾਹੁੰਦੇ ਆ, ਸਾਡਾ ਰਾਹ ਭਾਈ ਬੰਦੇ ਨਾਲ ਸਾਡੇ ਤੇ ਤੋਪਾਂ ਚੱਲਦੀਆਂ ਨੇ, ਕਦੇ ਬੂਰ ਚੱਲਦੇ ਨੇ, ਕਦੇ ਸਾਡੇ ਤੇ ਫੈਰ ਚੱਲਦੇ ਨੇ। ਸਾਡਾ ਕੋਈ ਵੀ ਹਥਿਆਰ ਇਹ ਸਰਕਾਰ ਨਹੀਂ ਚੱਲਣਾ ਚਾਹੁੰਦੀ। ਅਸੀਂ ਦੂਜੇ ਲੋਟ ਲੰਘਾਂਗੇ, ਸਹੀ ਬਈ ਧਰਨੇ ਨਾਲ ਅੱਜ ਜ਼ਰੂਰ ਦਿੱਲੀ ਰੋਟੀ ਖਾਵਾਂਗੇ।
ਤਾਂ ਜੀ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਖਨੌਰੀ ਬਾਰਡਰ ਦੇ ਉੱਤੋਂ। ਤੁਸੀਂ ਵੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਜਿੱਥੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਤਾਂ ਕਿਸਾਨਾਂ ਵੱਲੋਂ ਉੱਥੇ ਜੋ ਆਪਣੀ ਪੂਰੀ ਤਿਆਰੀ ਕਰ ਲਿੱਤੀ ਗਈ। ਪਰ ਸਵਾਲ ਇੱਥੇ ਹੈ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਕੁਝ ਦਿਨਾਂ ਤੋਂ ਜੋ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਜੋ ਤਸ਼ੱਦਦ, ਜਿਸ ਤਰੀਕੇ ਦੇ ਨਾਲ ਵੀਡੀਓ ਵੀ ਸਾਹਮਣੇ ਆ ਰਹੀਆਂ ਨੇ ਕਿ ਅਥਰੂ ਗੈਸ ਦੇ ਗੋਲੇ, ਉਹਦੇ ਨਾਲ ਨਾਲ ਜੋ ਗੋਲੀਆਂ ਤੱਕ ਦਾ ਜੋ ਪ੍ਰਯੋਗ ਕੀਤਾ ਗਿਆ, ਤਾਂ ਇਹ ਜੋ ਵਿਸ਼ੇਸ਼ ਜੋ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਜੋ ਆ ਸਾਂਝੀਆਂ ਕਰ ਰਹੇ ਹਾਂ ਖਨੌਰੀ ਬਾਰਡਰ ਦੇ ਉੱਤੋਂ। ਤੁਸੀਂ ਵੇਖ ਸਕਦੇ ਹੋ ਕਿ ਅੱਜ ਜੋ ਕਾਲ ਕਿਸਾਨਾਂ ਵੱਲੋਂ ਦਿੱਤੀ ਗਈ ਹੈ, ਤਾਂ ਉੱਥੇ ਹੀ ਪ੍ਰਸ਼ਾਸਨ ਦੀ ਵੀ ਤਿਆਰੀ ਜੋ ਹੈ ਤਿਆਰ ਬਰ ਤਿਆਰ ਆ। ਉਹਨਾਂ ਵੱਲੋਂ ਵੀ ਜਿਹੜਾ ਪੁਖਤਾ ਪ੍ਰਬੰਧ ਉੱਤੇ ਆਪਣੇ ਜੋ ਇੰਤਜ਼ਾਮ ਉਹਨਾਂ ਵੱਲੋਂ ਵੀ ਕੀਤੇ ਗਏ ਨੇ, ਉਹਨਾਂ ਵੱਲੋਂ ਬਿਲਕੁਲ ਰੋਕਣ ਦੀ ਕੋਸ਼ਿਸ਼ ਕੀਤੀ ਜਾਏਗੀ। ਪਰ ਉੱਥੇ ਕਿਸਾਨਾਂ ਦੀ ਗੱਲ ਕਰੀ ਤਾਂ ਕਿਸਾਨਾਂ ਵੱਲੋਂ ਵੀ ਜੋ ਆ ਦਿੱਲੀ ਜਾਣ ਦੀ ਜੋ ਗੱਲ ਕੀਤੀ ਗਈ ਹੈ ਤਾਂ।